ਤਾਂ ਫਿਰ ਵੀ ਦੇਣੀ ਆ, ਚਾਹੇ ਤੁਸੀਂ ਨਹੀਂ ਵੀ ਜਵਾਬ ਦਵੋਗੇ ਤਾਂ ਵੀ ਦੇ ਦੇਣੀ ਆ। ਜੈ ਮਾਤਾ ਦੀ ਦੋਸਤੋ, ਮੁਹੰਮਦ ਬਾਬਰ ਆਏ ਨੇ ਮਾਲੋ ਦੋਦ, ਮਾਲੋ ਦੋਦ ਹੈ ਨਾ, ਮਾਲੋ ਦੋਦ ਤੋਂ ਮੁਹੰਮਦ ਬਾਬਰ। ਇਹਨਾਂ ਨੇ ਲਿਆ ਮੇਰੇ ਕੋਲੋਂ ਰੈਫਰੀਜਰੇਟਰ ਲਿਆ ਜੀ ਮੇਰੇ ਕੋਲੋਂ LG ਦਾ, ਬਹੁਤ ਸ਼ਾਨਦਾਰ ਔਰ ਬੈਸਟ ਪ੍ਰਾਈਸ ਤੇ ਲਗਾਇਆ ਇਹਨਾਂ ਨੂੰ 17,500 ਰੁਪਏ ਦਾ। ਔਰ ਨਾਲ ਬੇਟੀ ਆਈ ਹੈ। ਬੇਟੀ, ਨਾਮ ਕਿਆ ਤੁਹਾਡਾ?
ਸ਼ਹਿਨੂਰ।
ਸ਼ਹਿਨੂਰ, ਬਹੁਤ ਪਿਆਰਾ ਨਾਮ ਹੈ, ਹੈ ਨਾ? ਇੱਕ ਕੁਐਸਚਨ ਕਰਾਂ ਛੋਟਾ ਜਿਹਾ ਤੁਹਾਡੇ, ਉਹ ਮੈਥ ਆਂਦਾ ਹੈ? ਔਖਾ ਕਰਾਂ, ਸੌਖਾ ਕਰਾਂ?
ਸੌਖਾ ਕਰ ਦੋ।
ਸੌਖਾ ਕਰਾਂ? 13 ਪਲੱਸ 15 ਕਿੰਨੇ ਹੁੰਦੇ ਨੇ? ਬਹੁਤ ਆਸਾਨ ਹੈ। ਵਾਚ ਦਊਂਗਾ, ਵਾਚ ਤੁਹਾਨੂੰ, ਸਮਾਰਟ ਵਾਚ। ਦੇ ਤਾਂ ਫਿਰ ਵੀ ਦੇਣੀ ਆ, ਚਾਹੇ ਤੁਸੀਂ ਨਹੀਂ ਵੀ ਜਵਾਬ ਦਵੋਗੇ ਤਾਂ ਵੀ ਦੇ ਦੇਣੀ ਆ। 13 ਪਲੱਸ 15। ਔਖਾ ਹੈ ਨਾ? ਔਖਾ। 13 ਪਲੱਸ 15 ਬੇਟਾ 28 ਹੁੰਦੇ ਨੇ। ਵਾਚ ਲਓ। ਕਿਵੇਂ ਲੱਗਦਾ ਜੀ ਇੱਥੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਹੈ ਜੀ?
ਬਹੁਤ ਵਧੀਆ ਲੱਗਿਆ।
ਫਰਿੱਜ ਤੁਹਾਨੂੰ ਸਹੀ ਤੁਹਾਡੇ ਪਸੰਦ ਆ ਗਈ ਫਰਿੱਜ?
ਹਾਂਜੀ, ਹਾਂਜੀ, ਬਹੁਤ ਵਧੀਆ।
ਰੇਟ ਠੀਕ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਅਸੀਂ ਦੋ ਤਿੰਨ ਵਾਰ ਪਤਾ ਵੀ ਕਰਿਆ।
ਹਾਂਜੀ।
ਤੇ ਬਹੁਤ ਸਹੀ ਰੇਟ ਆ।
ਚਲੋ, ਬਹੁਤ ਭਗਵਾਨ ਦੀ ਕਿਰਪਾ ਰਹੇ ਇਦਾਂ ਹੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ।